ਬੁਰਾ ਹੀ ਹਾਲ ਹੈ ਯਾਰ ਸਰੀ ਆ ਕੇ ਵੀ।
ਕੀ ਗੱਲ ਹੋ ਗਈ? ਦੇਖਣਾ ਨਹੀਂ।
ਉਹ ਭਰਾਵਾ, ਕਾਹਤੋਂ ਕਲਪੀ ਜਾਂਦਾ ਵਾ?
ਯਾਰ ਉਹ ਮੈਂ ਤੁਹਾਡੇ ਕੋਲ ਬਿਲਡਿੰਗ ਦੇ ਸਭ ਤੋਂ ਉੱਤਰਲੇ ਫਲੋਰ ਤੇ ਰਹਿਣਾ ਆ, ਤੇ ਉੱਥੇ ਵੀ ਨਹੀਂ ਨੈਟਵਰਕ ਆਉਂਦਾ ਤੇ ਥੱਲੇ ਆਇਆ, ਥੱਲੇ ਵੀ ਨੈਟਵਰਕ ਨਹੀਂ ਆਉਂਦਾ। ਮੈਂ ਪਿੰਡ ਬੀਬੀ ਆਪਣੀ ਨੂੰ ਫੋਨ ਕਰਨਾ ਸੀ ਯਾਰ, ਕਮੇਟੀ ਤਾਰੀ ਕਿ ਨਹੀਂ ਤਾਰੀ ਉਹਨੇ ਪਤਾ ਨਹੀਂ।
ਤੇਰੇ ਕੋਲ ਸਿਮ ਕਿਹੜੀ ਆ?
ਮੇਰੇ ਕੋਲ ਵੀਰੇ ਇੰਡੀਆ ਵਾਲੀ ਸਿਮ ਆ।
ਓਏ, ਇੰਡੀਆ ਵਾਲੀ ਸਿਮ ਇੱਥੇ ਚੱਲੂਗੀ? ਆ ਜਾ, ਤੈਨੂੰ ਅਸੀਂ ਸਿਮ ਦਵਾਉਣੇ ਆ।
ਉਹ ਬਾਈ, ਆ ਕਿੱਥੇ ਲਾਇਆ ਜੀ ਯਾਰ ਮੈਨੂੰ?
ਓਏ, ਟੈਲਸ ਵਾਲਿਆਂ ਦਾ ਸਟੋਰ ਹੈ ਸਕਾਟ ਰੋਡ ਤੇ ਤੇ ਅੱਸੀ ਤੇ, ਇਹ ਜਮਾ ਟੀਡੀ ਬੈਂਕ ਦੇ ਨਾਲ ਹੈ।
ਇਹਨਾਂ ਕੋ ਬੜੀਆਂ ਬੜੀਆਂ ਸੋਹਣੀਆਂ ਡੀਲਾਂ ਲੱਗੀਆਂ ਆ, ਚੱਲ ਆ ਤੈਨੂੰ ਦਵਾਈਏ ਸਿਮ।
ਓ ਯਾਰ, ਆ ਮੁੰਡਾ ਨਵਾਂ ਆਇਆ, ਇਹਨੂੰ ਡੀਲਾਂ ਵਿਖਾ ਵਧੀਆ ਜੀਆਂ ਆਪਣੇ ਵਾਲੀਆਂ।
ਹਾਂ, ਕਿੱਦਾਂ ਵੀਰੇ? ਡੀਲਾਂ ਦਿਖਾ ਦਿੰਦੇ ਆ ਵੀਰੇ। ਆਪਣਾ ਪਲਾਨ ਚੱਲ ਰਿਹਾ ਵੀਰੇ ਇਸ ਟਾਈਮ ਨਵਾਂ ਹੌਟ, ਜਦ ਨਵੇਂ ਬੰਦੇ ਆ ਉਹਨਾਂ ਵਾਸਤੇ ਚੌਂਤੀ ਡਾਲਰ ਦਾ ਪਲਾਨ ਆ ਵੀਰੇ, ਤੇ ਉਹਦੇ 'ਚ ਪੰਜਾਹ ਜੀ ਬੀ ਡਾਟਾ ਹੈਗਾ, ਕੈਨੇਡਾ ਵਾਈਡ ਅਨਲਿਮਟਿਡ ਕਾਲ ਆ, ਨਾਲ ਇੰਡੀਆ ਨੂੰ ਅਨਲਿਮਟਿਡ ਮਿੰਟ ਹੈਗੇ ਆ, ਨਾਲ ਅਠਾਈ ਕੰਟਰੀਆਂ ਹੋਰ ਆ ਜਿਹਨੂੰ ਅਨਲਿਮਟਿਡ ਕਾਲ ਕਰ ਸਕਦੇ ਹੋ, ਜਿਹਦੇ 'ਚ ਮੇ- ਜਿਹਦੇ 'ਚ ਮੇਨ ਯੂ ਐਸ ਆ ਜਾਂਦਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਤੇ ਵੀ ਜਿੰਨਾ ਮਰਜ਼ੀ ਫੋਨ ਲਾਓ।
ਲੈ।
ਬਸ ਠੀਕ ਹੈ, ਅਠਾਈ ਕੰਟਰੀ 'ਚ ਮੈਂ ਕਰ ਸਕਦਾ ਫੋਨ?
ਹਾਂਜੀ ਹਾਂਜੀ ਹਾਂ,
ਲੈ ਵੀ ਸਰੀ ਆਇਆ ਨਾ ਮੈਂ ਮੈਂ ਫਿਰ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਕਰੂੰਗਾ ਫੋਨ।
ਸਾਰਿਆਂ ਨਾਲ ਕਰੋਗੇ?
ਅਨਲਿਮਟਿਡ ਹੈ ਨਾ?
ਸ- ਦਿਨ ਰਾਤ ਕਰੇ ਰਹੋ ਭਾਜੀ।
ਦਿਨ ਰਾਤ ਇੰਨਾ ਟਾਈਮ ਨਹੀਂ ਹੋਣਾ, ਚਲੋ ਫਿਰ ਵੀ ਕਰ ਲਾਂਗੇ ਐਡਜਸਟ।
ਠੀਕ ਹੈ।
ਕਰੋ ਭਾਈ ਗੱਲ।
ਪਹਿਲਾਂ ਬੇਬੇ ਨੂੰ ਕਰ ਲਈ ਫੋਨ।
ਹਾਂ ਹਾਂ।
ਆਹ ਬੀਬੀ ਦਾ ਚਿੱਟਾ ਕਰਾਤਾ। ਨਹੀਂ, ਪਹਿਲੇ ਨਾਲ ਦੀ ਨੂੰ ਕਰਨਾ ਹੈ, ਉਹਨੂੰ ਦੱਸਣਾ ਮੈਂ ਪਹੁੰਚ ਗਿਆ।